ਨੰਬਰ FIR ਜਿਹੜੀ ਹੈ ਰਜਿਸਟਰ ਕੀਤੀ ਗਈ ਹੈ, ਜਿਸ 'ਚ ਅਸੀਂ ਹੁਣ ਤੱਕ ਦੋ ਜਿਹੜੇ ਵਿਅਕਤੀ ਨੂੰ ਜਿਹੜਾ ਕਾਬੂ ਕੀਤਾ, ਹਰਪ੍ਰੀਤ ਸਿੰਘ ਪੁੱਤਰ ਜਸਵੰਤ ਸਿੰਘ ਪੰਜਪੀਰ ਨਗਰੀ ਦਾ, ਰਾਜਾ ਉਰਫ ਗਾਲਾ ਪੁੱਤਰ ਰਾਜਕੁਮਾਰ ਪ੍ਰੇਮ ਨਗਰ ਦਾ, ਜਿਨ੍ਹਾਂ ਕੋਲ ਹੁਣ ਤੱਕ ਸਾਨੂੰ ਇੱਕ ਸਕੂਟੀ, ਇੱਕ ਜਿਹੜਾ ਵਾਰਦਾਤ ਵੇਲੇ ਵਰਤਿਆ ਜਾਣ ਵਾਲਾ ਮੋਟਰਸਾਈਕਲ ਜਿਹੜਾ ਸਨੈਚਿੰਗ ਕਰਦੇ ਸੀ ਉਹ, ਤੇ 6 ਮੋਬਾਈਲ ਫੋਨ। ਤੇ ਇਹਨਾਂ ਦੀ ਪੁੱਛਗਿੱਛ ਦੇ ਵਿੱਚ ਅਸੀਂ ਤਿੰਨ ਬੰਦੇ ਜਿਹੜੇ ਹੈਗੇ ਆ ਹੋਰ ਨਾਮਜ਼ਦ ਕੀਤੇ ਆ, ਜਿਨ੍ਹਾਂ ਕੋਲ ਇਹ ਮੋਬਾਈਲ ਸਨੈਚ ਕਰਕੇ ਅੱਗੇ ਸੇਲ ਕਰ ਦਿੰਦੇ ਸੀ। ਉਹਨਾਂ ਨੂੰ ਵੀ ਅਸੀਂ ਇਹਨਾਂ ਦੇ ਇਸ ਮੁਕੱਦਮੇ 'ਚ ਅਸੀਂ ਹੁਣ ਤੱਕ ਬੁੱਕ ਕੀਤਾ ਤੇ ਉਹਨਾਂ ਤੋਂ ਸਾਨੂੰ ਹੈ ਵੀ ਉਮੀਦ ਕਾਫੀ ਭਾਰੀ ਮਾਤਰਾ 'ਚ ਸਾਨੂੰ ਮੋਬਾਈਲ ਹੋਰ ਸਾਨੂੰ ਬਰਾਮਦ ਹੋਣ।
ਸ਼ਹਿਰ ਦੇ ਵਿੱਚ ਹਾਲੇ ਵੀ ਚੋਰੀਆਂ ਹੋ ਰਹੀਆਂ ਨੇ, ਰੁਕ ਨਹੀਂ ਰਹੀਆਂ, ਉਹਨਾਂ ਨੂੰ ਕਦੋਂ ਤੱਕ ਠੱਲ ਪਾ ਲਿੱਤੀ ਜਾਏਗੀ?
ਸਾਡੇ ਵੱਲੋਂ ਜਿਹੜੀ ਹਮੇਸ਼ਾ ਜਿਹੜੀ ਹੈਗੀ ਹੈ ਲਗਾਤਾਰ ਜਿਹੜੀ ਇਸ ਡਰਾਈਵ ਚੱਲ ਰਹੀ ਹੈ, ਜਿਸ 'ਚ ਅਸੀਂ ਲਗਾਤਾਰ ਚੋਰੀਆਂ, ਜਿਹੜੇ ਮੋਟਰਸਾਈਕਲ ਚੋਰੀ ਹੋ ਰਹੇ ਆ ਜਾਂ ਮੋਬਾਈਲ ਸਨੈਚ ਹੋ ਰਹੇ ਆ, ਲਗਾਤਾਰ ਸਾਡੇ ਵੱਲੋਂ ਰਿਕਵਰ ਕੀਤੇ ਜਾ ਰਹੇ ਤੇ ਅਸੀਂ ਜਿਹੜੇ ਵੀ ਬੰਦੇ ਹੁਣ ਫੜ ਰਹੇ ਹਾਂ ਤਾਂ
ਸਰ, ਮਾਮਲੇ ਇਹਨਾਂ ਤੇ ਦਰਜ ਹੈਗੇ?
ਇੰਨੀ ਕਾਹਲੀ ਕੀ ਹੈ?
ਉਹਨਾਂ ਕੋਲੋਂ ਅਸੀਂ ਜਿਹੜੀਆਂ ਹੈਗੀਆਂ ਸਾਰੀ ਜਿਹੜੀ ਹੈਗੀ ਹੈ ਹਰੇਕ ਵਾਰਦਾਤ ਜਿਹੜੀ ਰੀਸੈਂਟ ਟਾਈਮ 'ਚ ਹੋਈ ਹੈ ਤਾਂ ਸਾਡੀ ਜਿਹੜੀ ਹੈ ਟਰੇਸ ਹੋ ਰਹੀ ਹੈ ਤੇ ਪੁਲਿਸ ਵੱਲੋਂ ਇਸ ਗੱਲ ਤੇ ਪੂਰੀ ਸਖਤ ਕਾਰਵਾਈ ਜਿਹੜੀ ਹੈ ਕੀਤੀ ਜਾ ਰਹੀ ਹੈ।
ਕੋਈ ਨਹੀਂ ਦਾ ਸਾਡੀ ਕੀ ਹੈ। ਸਰ, ਇਹਨਾਂ ਤੇ ਕੋਈ ਪਹਿਲਾਂ ਮਾਮਲੇ ਦਰਜ ਹੈਗੇ?
ਹਾਂਜੀ, ਇਹਨਾਂ ਤੇ ਪਹਿਲਾਂ ਵੀ ਜਿਹੜੀਆਂ ਹੈਗੀਆਂ ਇਸ ਅਬੋਹਰ ਦੇ ਵਿੱਚ FIRs register ਹੈਗੀਆਂ ਨੇ।
ਸਰ, ਕਿਤੇ ਨਾ ਕਿਤੇ ਮੰਨਦੇ ਆ ਗਸ਼ਤ ਦੀ ਕਮੀ ਹੈ, ਪੁਲਿਸ ਦੀ ਨਫਰੀ ਦੀ ਕਮੀ ਹੋਣ ਕਰਕੇ ਪੂਰੀ ਜਿਹੜੀ ਰਾਤ ਨੂੰ ਜਾਂ ਦਿਨ ਨੂੰ ਜਿਹੜੀ ਕਿ ਡਰਾਈਵ ਨਹੀਂ ਹੋ ਪਾਉਂਦੀ।
ਨਹੀਂ, ਕਮੀ ਐ ਲਾ ਸਕਦੇ ਹਾਂ ਵੀ ਜਿਹੜਾ ਹੈਗਾ ਰੀਸੈਂਟ ਟਾਈਮਸ ਦੇ ਵਿੱਚ ਜੇ ਵਾਰਦਾਤ ਇੱਕ PCR ਦੇ ਜਿਹੜੀਆਂ ਚੱਲ ਰਹੀਆਂ ਸਾਡੀਆਂ, ਤਾਂ ਉਹ ਕਿਸੇ ਨਾ ਕਿਤੇ ਬਿਜ਼ੀ ਹੋਣ ਕਰਕੇ ਜਾਂ ਚੀਜ਼ ਹੈਗੀ ਆ, ਪਰ ਜਿਹੜਾ ਵੀ ਹੌਟਸਪੌਟ ਏਰੀਆ ਹੈਗਾ ਤਾਂ ਅਸੀਂ ਧਿਆਨ ਰੱਖਦੇ ਵੀ ਉੱਥੇ ਵੱਧ ਤੋਂ ਵੱਧ ਅਸੀਂ ਪੈਟਰੋਲਿੰਗ ਕੀਤੀ ਜਾਵੇ ਤੇ ਜਿਹੜਾ ਸਾਰਾ ਏਰੀਆ ਨੂੰ ਅਸੀਂ ਨਾਈਟ ਚੈਕਿੰਗ ਅਸੀਂ ਖੁਦ ਦਾ ਜਿਹੜਾ ਹੈਗਾ ਰੋਜ਼ ਸਾਡੇ ਫਾਜ਼ਿਲਕਾ ਪੁਲਿਸ ਵੱਲੋਂ ਇੱਕ ਸਪੈਸ਼ਲ ਨਾਈਟ ਡੋਮੀਨੇਸ਼ਨ ਪਲਾਨ ਬਣਾਇਆ ਜਾਂਦਾ, ਜਿਸ 'ਚ ਸਾਰੇ ਜਿਹੜੇ ਅਫਸਰ ਇਹਨਾਂ ਨੂੰ ਚੈੱਕ ਵੀ ਕਰਦੇ ਤੇ ਅਸੀਂ PCR ਨੂੰ ਜਿਹੜਾ ਅਲਰਟ ਰੱਖਦੇ।
ਸਰ, ਅਬੋਹਰ।